ਆ। ਇਹ ਜਿਹੜਾ ਨਵਾਂ ਸਾਲ ਹੈ, ਇਸ ਸਾਲ ਦਾ ਕਿੰਨਵਾਂ ਦਿਨ ਹੈ? ਹਾਂਜੀ, ਆ ਪੰਜਵਾਂ ਦਿਨ ਆ। ਆ ਕਿੰਨਵਾਂ ਦਿਨ ਹੈ? ਪੰਜਵਾਂ ਦਿਨ। ਔਰ ਪਰਮੇਸ਼ਵਰ ਦੀ ਪਵਿੱਤਰ ਬਾਣੀ ਸਾਨੂੰ ਨਵੇਂ ਸਾਲ ਵਿੱਚ ਚੱਲਣ ਦੇ ਲਈ ਕਿਸ ਤਰ੍ਹਾਂ ਕਹਿੰਦੀ ਹੈ? ਅਸੀਂ ਨਵੇਂ ਸਾਲ ਤੇ ਵੀ ਵਚਨ ਨੂੰ ਸੁਣਿਆ, ਪਰ ਅੱਜ ਵੀ ਪਰਮੇਸ਼ਵਰ ਦੀ ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਨਾ ਹੈ। ਇਹ ਪਰਮੇਸ਼ਵਰ ਦੀ ਪਵਿੱਤਰ ਬਾਣੀ ਤੁਹਾਡੀ ਔਰ ਮੇਰੇ ਲਈ ਹੈ। ਸਾਨੂੰ ਕਿਸ ਤਰ੍ਹਾਂ ਸੰਸਾਰ ਵਿੱਚ ਚੱਲਣਾ ਚਾਹੀਦਾ ਹੈ ਔਰ ਪਰਮੇਸ਼ਵਰ ਦੀ ਮਰਜ਼ੀ ਸਾਡੇ ਜੀਵਨ ਵਿੱਚ ਕੀ ਹੈ ਔਰ ਪਰਮੇਸ਼ਵਰ ਕਿਸ ਤਰ੍ਹਾਂ ਖੁਸ਼ ਹੁੰਦਾ ਹੈ। ਆਓ ਪਿਆਰਿਓ, ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਹਾਂ। ਰੋਮੀਆਂ ਉਸ ਦਾ ਤੇਰਾਂ ਅਧਿਆਏ, ਉਸ ਦੇ ਅਸੀਂ ਅੱਠ, ਨੌਂ ਤੇ ਦਸ ਹੈ, ਸਿਰਫ ਤਿੰਨ ਆਇਤਾਂ ਪੜਾਂਗੇ ਔਰ ਪਰਮੇਸ਼ਵਰ ਦੀ ਪਵਿੱਤਰ ਬਾਣੀ ਨੂੰ ਆਪਣੇ ਜੀਵਨ ਵਿੱਚ ਲੈ ਕੇ ਚੱਲਾਂਗੇ। ਪਰਮੇਸ਼ਵਰ ਦੀ ਪਵਿੱਤਰ ਬਾਣੀ ਸਾਨੂੰ ਕੀ ਸਮਝਾਉਣਾ ਚਾਹੁੰਦੀ ਹੈ? ਇਹ ਨਵਾਂ ਸਾਲ ਤਾਂ ਸਾਡੀ ਜ਼ਿੰਦਗੀ ਵਿੱਚ ਆ ਗਿਆ, ਪਰ ਜੇਕਰ ਸਾਡੀਆਂ ਆਦਤਾਂ ਫੇਰ ਬੁਰੀਆਂ ਰਹੀਆਂ, ਫੇਰ ਸਾਡੇ ਵਾਸਤੇ ਕੋਈ ਨਵਾਂ ਸਾਲ ਹੈਗਾ ਨਹੀਂ ਹੈਗਾ। ਪਰਮੇਸ਼ਵਰ ਦੀ ਪਵਿੱਤਰ ਬਾਣੀ ਸਾਨੂੰ ਕੀ ਕਹਿੰਦੀ ਆ ਔਰ ਸਾਨੂੰ ਕਿਸ ਤਰ੍ਹਾਂ ਚੱਲਣਾ ਚਾਹੀਦਾ ਹੈ? ਆਓ ਪਿਆਰੇ, ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ। ਰੋਮੀਆਂ ਦਾ ਗ੍ਰੰਥ ਉਹਦਾ ਤੇਰਾਂ ਅਧਿਆਇ ਤੇ ਅੱਠ ਤੋਂ ਬਾਣੀ ਨੂੰ ਸ਼ੁਰੂ ਕਰਦੇ ਨੇ। ਬਾਣੀ ਕੀ ਸਮਝਾਉਣਾ ਕਰਦੀ ਹੈ?
ਇੱਕ ਦੂਏ ਨਾਲ ਪਿਆਰ ਕਰਨ ਤੋਂ ਬਿਨਾਂ
ਸਭ ਬੋਲਣਾ, ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਪਰਮੇਸ਼ਵਰ ਦੀ ਬਾਣੀ ਪਿਆਰ ਕਰਨ ਨੂੰ ਕਹਿ ਰਹੀ ਆ। ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ, ਦੁਬਾਰਾ ਰਿਪੀਟ ਕਰਦੇ ਆ।
ਇੱਕ ਦੂਏ ਨਾਲ ਪਿਆਰ ਕਰਨ ਤੋਂ ਬਿਨਾਂ
ਇੱਕ ਦੂਸਰੇ ਦੇ ਨਾਲ ਪਿਆਰ ਕਰਨ ਤੋਂ ਬਿਨਾ
ਕਿਸੇ ਦੇ ਕਰਜ਼ਦਾਰ ਨਾ ਰਹੋ।
ਕਹਿੰਦਾ ਇੱਕ ਦੂਸਰੇ ਦੇ ਨਾਲ ਪਿਆਰ ਕਰਨ ਤੋਂ ਬਿਨਾ ਕਿਸੇ ਦੇ ਕਰਜ਼ਦਾਰ ਨਾ ਹੋ। ਇੱਕ ਦੂਸਰੇ ਦੇ ਨਾਲ ਪਿਆਰ ਕਰਨ ਤੋਂ ਬਿਨਾ ਕਹਿੰਦਾ ਕਿਸੇ ਦੇ ਕਰਜ਼ਦਾਰ ਨਾ ਹੋਵੋ। ਔਰ ਬਾਣੀ ਕੀ ਕੁਝ ਕਹਿੰਦੀ, ਬੜੇ ਗੌਰ ਦੇ ਕੇ ਸੁਣਦੇ ਆ।
ਕਿਉਂਕਿ ਜਿਹੜਾ ਦੂਏ ਦੇ ਨਾਲ ਪਿਆਰ ਕਰਦਾ ਹੈ,
ਜਿਹੜਾ ਇੱਕ ਦੂਸਰੇ ਦੇ ਨਾਲ ਪਿਆਰ ਕਰਦਾ ਹੈ,
ਉਹਨੇ ਸ਼ਰ੍ਹਾ ਨੂੰ ਪੂਰਾ ਕੀਤਾ ਹੈ।
ਉਹਨੇ ਵਚਨ ਨੂੰ ਪੂਰਾ ਕੀਤਾ ਹੈ। ਸਭ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਨੰਬਰ ਇੱਕ, ਪਰਮੇਸ਼ਵਰ ਦੀ ਬਾਣੀ ਕਹਿ ਰਹੀ ਆ, ਜਿਹੜਾ ਤੇ ਇੱਕ ਦੂਸਰੇ ਨੂੰ ਪਿਆਰ ਕਰਦਾ ਹੈ, ਉਹਨੇ ਪਰਮੇਸ਼ਵਰ ਦੇ ਵਚਨ ਨੂੰ ਪੂਰਾ ਕੀਤਾ ਹੈ। ਜਿਹੜਾ ਇੱਕ ਦੂਸਰੇ ਨਾਲ ਪਿਆਰ ਨਹੀਂ ਕਰਦਾ, ਬਾਣੀ ਦੱਸਦੀ ਉਹਨੇ ਵਚਨ ਨੂੰ ਪੂਰਾ ਨਹੀਂ ਕੀਤਾ। ਅੱਜ ਵੀ ਬਹੁਤਿਆਂ ਦੇ ਜੀਵਨ ਦੇ ਵਿੱਚ ਨਫ਼ਰਤ ਚੱਲ ਰਹੀ ਹੈ, ਈਰਖਾ ਚੱਲ ਰਹੀ ਹੈ, ਧੜੇਬਾਜ਼ੀ ਚੱਲ ਰਹੀ ਹੈ। ਅੱਜ ਵੀ ਉਹੀ ਪੁਰਾਣੇ ਸਾਲ ਵਾਲਾ ਕੰਮ ਹੈ। ਬਾਣੀ ਦੱਸਦੀ ਆ ਵਚਨ ਨੂੰ ਪੂਰਾ ਨਹੀਂ ਕਰ ਰਿਹਾ। ਪਿਆਰ ਦੀ ਡੈਫੀਨੇਸ਼ਨ ਕੀ ਹੈ? ਕੁਰਬਾਨੀ। ਪਿਆਰ ਦੀ ਡੈਫੀਨੇਸ਼ਨ ਹੈ ਕੁਰਬਾਨੀ, ਜੋ ਪ੍ਰਭੂ ਯਿਸੂ ਮਸੀਹ ਨੇ ਸਾਡੇ ਲਈ ਕੀਤੀ ਸੀ।
ਪਰਮੇਸ਼ਰ ਨੇ ਆਪਣਾ ਇਕਲੌਤਾ ਪੁੱਤਰ ਕੁੱਲ ਮਨੁੱਖ ਜਾਤੀ ਦੇ ਲਈ ਦੇ ਦਿੱਤਾ, ਤਾਂ ਜੋ ਹਰੇਕ ਉਸ ਉੱਤੇ ਵਿਸ਼ਵਾਸ ਕਰੇ, ਨਾਸ਼ ਨਾ ਹੋਵੇ ਤੇ ਹਮੇਸ਼ਾ ਵਾਲਾ ਜੀਵਨ ਕੀ ਕਰ ਲਵੇ। ਉਹਨੇ ਪਿਆਰ ਕੀਤਾ। ਪਿਆਰ ਦੀ ਡੈਫੀਨੇਸ਼ਨ ਕੁਰਬਾਨੀ। ਜਦੋਂ ਸਲੀਬ ਤੇ ਚੜਾਇਆ ਗਿਆ, ਉਦੋਂ ਹੱਥਾਂ ਪੈਰਾਂ ਵਿੱਚ ਕਿੱਲ ਠੋਕੇ ਗਏ ਔਰ ਬਹੁਤਿਆਂ ਨੇ ਬਹੁਤ ਦਾ ਮਜ਼ਾਕ ਉਡਾਇਆ, ਬਹੁਤ ਕੁਝ ਕਿਹਾ। ਉਹਦੇ ਪਿਆਰ ਦਾ ਜ਼ਿਕਰ ਵੇਖੋ, ਉਹਨੇ ਇੱਕ ਗੱਲ ਕਹੀ ਆ, ਪਿਤਾ ਇਹਨਾਂ ਨੂੰ ਕੀ ਕਰਦੇ? ਕੁਰਬਾਨੀ ਵੇਖੋ, ਅੱਜ ਜੇਕਰ ਕੋਈ ਇਹਦੇ ਨਾਲ ਕੋਈ ਮਾੜੀ ਜਿਹੀ ਗੱਲ ਵਾਪਰ ਜਾਂਦੀ ਆ, ਉਹ ਮਾੜੀ ਜਿਹੀ ਗੱਲ ਕਰਕੇ ਉਸ ਪਰਿਵਾਰ ਨੂੰ ਕੀ ਕਰ ਦਿੰਦਾ ਹੈ? ਛੱਡ ਦਿੰਦਾ ਹੈ। ਪਰ ਪਰਮੇਸ਼ਰ ਨੇ ਛੱਡਿਆ ਨਹੀਂ ਆ। ਪ੍ਰਭੂ ਯਿਸੂ ਮਸੀਹ ਨੇ ਉਹਨੇ ਕਿਹਾ, ਹੇ ਪਿਤਾ ਇਹਨਾਂ ਨੂੰ ਕੀ ਕਰਦੇ? ਕਹਿੰਦਾ ਇਸ ਤੋਂ ਵੱਧ ਕੇ ਕਰਜ਼ਦਾਰ ਨਾ ਹੋਵੋ, ਇਹ ਜਾਣੋ ਇੱਕ ਦੂਸਰੇ ਨਾਲ ਕੀ ਕਰੋ। ਜੇਕਰ ਤੁਸੀਂ ਇੱਕ ਦੂਸਰੇ ਦੇ ਨਾਲ ਪਿਆਰ ਕਰਦੇ ਜੇ ਤੇ ਬਾਣੀ ਦੱਸਦੀ ਆ ਤੁਸੀਂ ਵਚਨ ਨੂੰ ਕੀ ਕਰਦੇ ਜੇ। ਬਹੁਤ ਸਾਰੇ ਲੋਕ ਗਲਤ ਪਿਆਰ ਵੀ ਕਰਦੇ ਆ, ਪਰ ਪਿਆਰ ਪ੍ਰਭੂ ਯਿਸੂ ਮਸੀਹ ਦੇ ਨਾਲ ਕਰੀਏ ਜਿਹੜਾ ਸਾਨੂੰ ਜੀਵਨ ਦੇ ਸਕਦਾ ਹੈ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਪਿਆਰ ਯਿਸੂ ਮਸੀਹ ਨਾਲ ਕਰਨਾ ਹੈ। ਬਾਣੀ ਕੀ ਕੁਝ ਕਹਿ ਰਹੀ, ਬੜੇ ਗੌਰ ਦੇ ਕੇ ਸੁਣ ਲਿਓ। ਦੁਬਾਰਾ ਇਸੇ ਆਇਤ ਨੂੰ ਰਿਪੀਟ ਕਰਦੇ ਆ।
ਇੱਕ ਦੂਏ ਨਾਲ ਪਿਆਰ ਕਰਨ ਤੋਂ ਬਿਨਾਂ
ਇੱਕ ਦੂਸਰੇ ਦੇ ਨਾਲ ਪਿਆਰ ਕਰਨ ਤੋਂ ਬਿਨਾਂ
ਕਿਸੇ ਦੇ ਕਰਜ਼ਦਾਰ ਨਾ ਰਹੋ,
ਕਿਸੇ ਦੇ ਕਰਜ਼ਦਾਰ ਨਾ ਰਹੋ।
ਕਿਉਂਕਿ ਇੱਕ ਦੂਏ ਦੇ ਨਾਲ ਪਿਆਰ ਕਰਦਾ ਹੈ,
ਜਿਹੜਾ ਇੱਕ ਦੂਸਰੇ ਦੇ ਨਾਲ ਪਿਆਰ ਕਰਦਾ ਹੈ, ਉਹ ਵਚਨ ਨੂੰ ਪੂਰਾ ਕਰਦਾ ਹੈ।
ਉਹਨੇ ਸ਼ਰ੍ਹਾ ਨੂੰ ਪੂਰਾ ਕੀਤਾ ਹੈ। ਇਹ ਭਈ ਜਨਾਹ ਨਾ ਕਰ।
ਇਹ ਭਈ ਨੰਬਰ ਦੋ, ਜਨਾਹ ਨਾ ਕਰ। ਜਨਾਹ ਕੂਚ ਦੀ ਪੁਸਤਕ ਦਾ ਵੀਹ ਅਧਿਆਇ ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਆਇਤ ਵਿੱਚ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਗਿਆ, ਹੁਕਮਾਂ ਦਾ। ਨੰਬਰ ਇੱਕ, ਬਾਣੀ ਦੱਸਦੀ ਇੱਕ ਦੂਸਰੇ ਨਾਲ ਪਿਆਰ ਕਰ। ਜਦੋਂ ਤੂੰ ਪਿਆਰ ਕਰਦਾ ਹੈ ਤੇ ਤੂੰ ਵਚਨ ਨੂੰ ਪੂਰਾ ਕਰਦਾ ਹੈ। ਨੰਬਰ ਦੋ, ਜਨਾਹ ਨਾ ਕਰ। ਪਿਆਰੋ, ਜਨਾਹ, ਅਸੀਂ ਜਨਾਹ ਕਿਹਨੂੰ ਸਮਝਦੇ ਹਾਂ? ਜੇ ਕਿਸੇ ਨੂੰ ਟੱਚ ਕਰਾਂਗੇ ਜਾਂ ਕਿਸੇ ਨਾਲ ਰਿਲੇਸ਼ਨ ਬਣਾਵਾਂਗੇ, ਉਹਨੂੰ ਅਸੀਂ ਜਨਾਹ ਸਮਝ ਸਕਦੇ ਹਾਂ। ਨਹੀਂ, ਬਾਣੀ ਕਹਿ ਰਹੀ ਹੈ ਜਨਾਹ ਨਾ ਕਰ। ਮੱਤੀ ਦੀ ਅੰਜੀਲ ਉਹਦਾ ਪੰਜ ਅਧਿਆਇ ਤੋਂ ਦੀ ਅਠਾਈ ਆਇਤ ਬਿਆਨ ਕਰਦੀ ਆ। ਪਰਮੇਸ਼ਵਰ ਦੀ ਪਵਿੱਤਰ ਬਾਣੀ ਕਹਿੰਦੀ ਆ, ਜਦੋਂ ਮਰਦ ਤੀਵੀਂ ਵੱਲ ਕਿਤੇ ਬੁਰੀ ਇੱਛਾ ਦੇ ਨਾਲ ਨਿਗਾਹ ਭਰ ਕੇ ਵੇਖ ਲੈਂਦਾ ਹੈ, ਬਿਨਾਂ ਟੱਚ ਕੀਤੇ ਉਹਦੇ ਨਾਲ ਕੀ ਕਰ ਚੁੱਕਾ ਹੈ? ਗੁਨਾਹ। ਮਰਦ ਕੋਈ ਨੌਜਵਾਨ ਕਿਸੇ ਤੀਵੀਂ ਵੱਲ ਨਿਗਾਹ ਭਰ ਕੇ ਬੁਰੀ ਇੱਛਾ ਦੇ ਨਾਲ ਵੇਖ ਲੈਂਦਾ ਹੈ, ਬਾਣੀ ਦੱਸਦੀ ਉਹ ਕੀ ਕਰ ਚੁੱਕਾ ਹੈ? ਹਜੇ ਕੀ ਟੱਚ ਨਹੀਂ ਕੀਤਾ।
ਔਰ ਜੇਕਰ ਤੀਵੀਂ, ਕੋਈ ਇਸਤਰੀ ਮਰਦ ਵੱਲ ਨਿਗਾਹ ਭਰ ਕੇ ਵੇਖ ਲੈਂਦੀ ਹੈ ਬੁਰੀ ਇੱਛਾ ਦੇ ਨਾਲ, ਉਹ ਕੀ ਕਰ ਚੁੱਕੀ ਹੈ? ਗੁਨਾਹ। ਪੁਰਾਣੇ ਸਾਲ ਵਿੱਚ ਹੋ ਸਕਦਾ ਹੁੰਦੇ ਹੋਣਾ ਇਹੋ ਜਿਹੇ ਗੁਨਾਹ ਵੇਖਣ ਦੇ ਨਾਲ। ਬਾਣੀ ਦੱਸਦੀ ਹੈ ਨਵੇਂ ਸਾਲ ਵਿੱਚ ਆ ਗਿਆ, ਜਨਾਹ ਨਾ ਕਰ। ਬਾਣੀ ਕਹਿ ਰਹੀ ਹੈ ਨੰਬਰ ਇੱਕ, ਇੱਕ ਦੂਸਰੇ ਨਾਲ ਪਿਆਰ ਕਰ। ਨੰਬਰ ਦੋ, ਜਨਾਹ ਨਾ ਕਰ। ਜਨਾਹ ਸਿਰਫ ਹੱਥ ਲਾਇਆ ਨਹੀਂ ਹੋ ਸਕਦਾ, ਸਾਡੀ ਨਿਗਾਹ ਦੇ ਦੁਆਰਾ ਵੀ ਅਸੀਂ ਕੀ ਕਰ ਸਕਦੇ ਹਾਂ? ਨਿਗਾਹ ਦੇ ਦੁਆਰਾ ਵੀ ਬਾਣੀ ਦੱਸਦੀ ਆ। ਮੱਤੀ ਦੀ ਅੰਜੀਲ ਪੰਜ ਅਧਿਆਇ ਅਠਾਈ ਆਇਤ ਪੜ੍ਹ ਕੇ ਵੇਖਦੇ ਆ, ਪਰਮੇਸ਼ਰ ਦੀ ਪਵਿੱਤਰ ਬਾਣੀ ਕੀ ਕਹਿ ਰਹੀ ਆ। ਪ੍ਰਭੂ ਯਿਸੂ ਮਸੀਹ ਦੇ ਮੁਖ ਦੇ ਵਾਕ ਆ। ਪਿਆਰਿਓ, ਕਿਸੇ ਵੇਲੇ ਸਾਡਾ ਧਿਆਨ ਮਾੜੀਆਂ ਚੀਜ਼ਾਂ ਵੱਲ ਆਕਰਸ਼ਿਤ ਹੋ ਜਾਂਦਾ ਹੈ। ਇਹ ਨਿਗਾਹ ਤੇ ਕੰਟਰੋਲ ਕਰਨਾ ਹੈ। ਸੰਤ ਪੌਲੁਸ ਕਹਿੰਦਾ ਆ ਕੁਰਿੰਥੀਆਂ ਦੇ ਵਿੱਚ, ਕਹਿੰਦਾ ਮੈਂ ਆਪਣੇ ਸਰੀਰ ਨੂੰ ਮਾਰਦਾ ਆ, ਕੁੱਟਦਾ ਆ, ਆਪਣੇ ਵੱਸ ਵਿੱਚ ਕਰਦਾ ਆ। ਵੱਸ ਵਿੱਚ ਕੀ ਕਰਦਾ ਹੈ? ਕਹਿੰਦਾ ਬੁਰੀ ਨਿਗਾਹ ਨਹੀਂ ਮੇਰੀ ਹੋ ਸਕਦੀ, ਮੈਂ ਪਰਮੇਸ਼ਰ ਨੂੰ ਮੰਨਣ ਵਾਲਾ ਜਨ ਹਾਂ, ਮੈਂ ਜਨਾਹ ਕਰ ਸਕਦਾ? ਕਹਿੰਦਾ ਨਹੀਂ, ਮੇਰੀ ਇੱਛਾ ਬੁਰੀ ਨਹੀਂ ਹੋ ਸਕਦੀ, ਮੈਂ ਆਪਣੇ ਸਰੀਰ ਨੂੰ ਮਾਰਦਾ ਤੇ ਕੀ ਕਰਦਾ ਹਾਂ? ਕੁੱਟਦਾ ਤੇ ਵੱਸ ਵਿੱਚ ਕਰਦਾ। ਕਹਿਣ ਤੋਂ ਭਾਵ ਹੈ ਮੈਂ ਵਚਨ ਦੇ ਵਿੱਚ ਚੱਲਦਾ ਹਾਂ। ਅੱਜ ਆਪਣੇ ਜੀਵਨ ਨੂੰ ਨਵੇਂ ਸਾਲ ਵਿੱਚ ਕਿਸ ਤਰ੍ਹਾਂ ਗੁਜ਼ਾਰਨਾ ਹੈ? ਜਨਾਹਕਾਰੀ ਦੇ ਦੁਆਰਾ, ਵਚਨ ਤੋਂ ਬਗੈਰ ਕਿਸ ਤਰ੍ਹਾਂ ਆਪਣੇ ਜੀਵਨ ਨੂੰ ਚਲਾਉਣਾ ਹੈ, ਤੁਸੀਂ ਆਪ ਡਿਸਾਈਡ ਕਰ ਸਕਦੇ ਜੇ ਅਸੀਂ ਕਿਸ ਤਰ੍ਹਾਂ ਚੱਲਣਾ ਹੈ। ਪਰਮੇਸ਼ਰ ਦੀ ਪਵਿੱਤਰ ਬਾਣੀ ਕੀ ਕੁਝ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਪੜ੍ਹਦੇ ਨੇ ਆ।
ਪਰ ਮੈਂ ਤੁਹਾਨੂੰ ਆਖਦਾ ਹਾਂ
ਪਰ ਮੈਂ ਤੁਹਾਨੂੰ ਇਹ ਗੱਲਾਂ ਆਖਦਾ ਹਾਂ
ਕਿ ਜੋ ਕੋਈ ਤੀਵੀਂ ਨੂੰ ਬੁਰੀ ਇੱਛਾ ਕਰਕੇ ਵੇਖਦਾ ਹੈ,
ਜੋ ਕੋਈ ਤੀਵੀਂ ਨੂੰ ਬੁਰੀ ਨਿਗਾਹ ਦੇ ਨਾਲ, ਮਾਫ ਕਰਿਓ, ਯੂਟਿਊਬ ਦਾ ਯੁੱਗ ਹੈ, ਬਹੁਤ ਸਾਰੇ ਲੋਕਾਂ ਵੱਲ ਤੁਸੀਂ ਧਿਆਨ ਵੀ ਮਾਰਦੇ ਹੋਵੋਗੇ। ਅੱਜ ਕੱਲ੍ਹ ਦਾ ਯੁੱਗ ਹੀ ਇਸ ਤਰ੍ਹਾਂ ਦਾ ਹੋ ਗਿਆ, ਪਹਿਲਾਂ ਭੈਣ ਬਣਾਉਂਦੇ ਆ, ਮੁੜ ਕੇ ਭੈਣ ਭਰਾ ਹੀ ਕੀ ਕਰਾ ਲੈਂਦੇ ਆ। ਹੈਂ, ਪਹਿਲਾਂ ਭੈਣ ਆ ਮੇਰੀ ਸਕੀ, ਤੇ ਉਹ ਵੀ ਕਹਿ ਦਿੰਦੀ ਆ ਮੈਂ ਭਈ ਇਹ ਮੇਰਾ ਸਕਾ ਭਰਾ ਆ। ਫਿਰ ਪਤਾ ਕੋਰਟ ਮੈਰਿਜ ਤੇ ਲੱਗਦਾ ਜਾ ਕੇ ਚੰਡੀਗੜ੍ਹੋਂ ਲੱਭਦੇ ਆ ਭੈਣ ਭਰਾ। ਬਾਣੀ ਦੱਸਦੀ ਇਹੋ ਜਿਹਾ ਨਾਤਾ ਮਸੀਹਤ ਵਿੱਚ ਨਹੀਂ ਚੱਲਣਾ, ਇਹੋ ਜਿਹਾ ਨਾਤਾ ਪਰਮੇਸ਼ਰ ਵਿੱਚ ਹੁੰਦੇ ਹੋਏ ਨਹੀਂ ਚੱਲਣਾ। ਇਹ ਪਰਮੇਸ਼ਰ ਦੀ ਪਵਿੱਤਰ ਬਾਣੀ ਸਾਨੂੰ ਸਮਝਾ ਰਹੀ ਆ, ਅਸੀਂ ਸੰਸਾਰ ਵਿੱਚ ਰਹਿ ਰਹੇ ਆ, ਅਸੀਂ ਕਿਸ ਤਰ੍ਹਾਂ ਚੱਲਣਾ ਹੈ। ਪ੍ਰਭੂ ਯਿਸੂ ਮਸੀਹ ਦੇ ਮੁਖ ਦੇ ਵਾਕ ਕੀ ਕਹਿੰਦੇ, ਬੜੇ ਗੌਰ ਦੇ ਕੇ ਸੁਣਦੇ ਪੜ੍ਹਦੇ ਨੇ ਆ।
ਸੋ ਤਦੋਂ।
ਹੀ ਆਪਣੇ ਮਨੋਂ ਉਹਦੇ ਨਾਲ ਜਨਾਹ ਕਰ ਚੁੱਕਿਆ ਹੈ।
ਸਗੋਂ ਆਪਣੇ ਮਨੋਂ ਉਹਦੇ ਨਾਲ ਕੀ ਕਰ ਚੁੱਕਾ ਹੈ?
ਜਨਾਹ।
ਕਹਿੰਦਾ ਵੇਖਣ ਨਾਲ ਹੀ ਕਹਿ ਦਿੰਦੇ ਆ, ਵੇਖਣ ਨਾਲ ਕੀ ਹੋ ਗਿਆ? ਪ੍ਰਭੂ ਯਿਸੂ ਮਸੀਹ ਕਹਿ ਰਿਹਾ ਆ, ਕਹਿੰਦਾ ਵੇਖਣ ਦੇ ਨਾਲ ਹੀ ਤੁਸੀਂ ਕੀ ਕਰ ਚੁੱਕੇ ਜੇ? ਬੁਰੀ ਇੱਛਾ ਦੇ ਨਾਲ। ਇਹ ਨਾ ਕਿਉਂ ਹੁਣ ਅੱਖਾਂ ਤੇ ਪਟਕੇ ਬੰਨ ਲਈਏ, ਅੱਖਾਂ ਨੂੰ ਰੁਮਾਲ ਬੰਨ ਕੇ ਕਿਸ ਤਰ੍ਹਾਂ ਤੁਰੇ ਫਿਰਾਂਗੇ? ਰੁਮਾਲ ਬੰਨ ਕੇ ਤੁਰੇ ਫਿਰੋਗੇ ਤਾਂ ਕੰਧਾਂ 'ਚ ਵੱਜੋਗੇ, ਆਪਣਾ ਨੁਕਸਾਨ ਕਰ ਲੋਗੇ। ਆਪਣੀ ਰੂਹ ਦਾ ਬਚਾਅ ਕਰੋ, ਬੁਰੀ ਨਿਗਾਹ ਤੋਂ ਆਪਣੇ ਆਪ ਨੂੰ ਕੀ ਕਰਨਾ ਹੈ?
ਬਚਾਉਣਾ।
ਸਾਹਮਣੇ ਕੇ ਬੋਲਦੀਏ, ਕੀ ਕਰਨਾ ਹੈ?
ਬਚਾਉਣਾ।
ਤੇ ਜਿਹਨੂੰ ਭੈਣ ਬਣਾ ਲਿਆ ਤੇ ਮਰਦੇ ਦਮ ਤੱਕ ਸਾਡੀ ਕੀ ਆ ਉਹ? ਹੈਂ, ਭੈਣ ਹੀ ਰਵੇ।
ਭੈਣ।
ਯੂਟਿਊਬ ਵਾਲੇ ਨਾਤੇ ਨਹੀਂ ਬਣਾਉਣੇ, ਵੇਖ ਲਿਆ ਇਹੋ ਜਿਹਾ ਨਾਤਾ ਜਿਹੜਾ ਮਸੀਹ ਨੂੰ ਮੰਨਦਾ, ਉਹਦਾ ਇਹੋ ਜਿਹਾ ਨਾਤਾ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ। ਪਰਮੇਸ਼ਵਰ ਨੂੰ ਮੰਨਣ ਵਾਲੇ ਲੋਕ ਆ ਹਮੇਸ਼ਾ ਚੰਗੇ ਕੰਮਾਂ ਵਾਲੇ ਹੋਣਾ ਚਾਹੀਦਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਪੜ੍ਹ ਕੇ ਵੇਖਦੇ ਹੋ ਰੋਮੀਆਂ ਦਾ ਗ੍ਰੰਥ ਦਾ ਤੇਰਾਂ ਅਧਿਆਇ ਦੇ ਅੱਠ ਆਇਤ ਵਿੱਚ ਬਾਣੀ ਕੀ ਬਿਆਨ ਕਰਦੀ ਹੈ। ਇੱਥੇ ਪ੍ਰਭੂ ਯਿਸੂ ਮਸੀਹ ਕਹਿ ਰਿਹਾ, ਕਹਿੰਦਾ ਜਿਹੜਾ ਬੁਰੀ ਇੱਛਾ ਦੇ ਨਾਲ ਵੇਖ ਲੈਂਦਾ ਉਹ ਗੁਨਾਹ ਕਰ ਚੁੱਕਾ ਹੈ। ਨੰਬਰ ਇੱਕ, ਇੱਕ ਦੂਸਰੇ ਨਾਲ ਕੀ ਕਰਨਾ ਹੈ? ਪਿਆਰ ਦੀ ਡੈਫੀਨੇਸ਼ਨ ਕੀ ਆ? ਕੁਰਬਾਨੀ, ਹਨਾ? ਦੁੱਖ ਸੁੱਖ ਵਿੱਚ ਕੀ ਬਣਨਾ ਕਿਸੇ ਦੇ? ਦੁੱਖ ਸੁੱਖ ਵਿੱਚ ਕਿਸੇ ਦੇ ਕੀ ਬਣਨਾ ਆ? ਬਹੁਤ ਸਾਰੇ ਲੋਕ ਆ, ਜਦੋਂ ਕਿਸੇ ਤੇ ਦੁੱਖ ਪੈਂਦੀ ਆ, ਮੁਸੀਬਤ ਪੈਂਦੀ ਆ ਨਾ, ਛੱਡ ਜਾਂਦੇ ਆ। ਪਹਿਲਾਂ ਕਹਿਣਗੇ ਇਹ ਮੇਰੀ ਸਕੀ ਭੈਣ ਆ, ਮੇਰਾ ਸਕਾ ਭਰਾ, ਇਹ ਮੇਰੇ ਸਕੇ ਆਪਣੇ। ਤੇ ਜਦੋਂ ਮੁਸੀਬਤ ਪੈ ਗਈ, ਭਾਈ ਜੀ ਮਾਫ ਕਰਿਓ, ਅਸੀਂ ਇੰਨੇ ਜੋਗੇ ਹੈਗੇ? ਇੰਨੇ ਜੋਗੇ ਨਹੀਂ ਹੈਗੇ। ਤੇ ਉਥੋਂ ਪਿਆਰ ਕਿੱਥੇ ਗਿਆ? ਕਿੱਥੇ ਗਿਆ ਜਿਹੜਾ ਕਹਿਣਾ ਸਾ ਭਈ ਇਹ ਮੇਰੇ ਸਕੇ ਆ? ਉਹ ਕੁਰਬਾਨੀ ਦੇਣੀ ਪੈਂਦੀ, ਔਖੇ ਵੇਲੇ ਕਿਸੇ ਦਾ ਸਾਥ ਦੇਣਾ ਪੈਂਦਾ। ਸਭ ਬੋਲਾਂਗੇ ਹਾਲੇਲੂਇਆ। ਔਖੇ ਵੇਲੇ ਕਿਸੇ ਦਾ ਸਾਥ ਦੇਣਾ ਪੈਂਦਾ ਆ। ਉਹ ਪਿਆਰ ਦੀ ਡੈਫੀਨੇਸ਼ਨ ਕੁਰਬਾਨੀ ਆ। ਜਦੋਂ ਕਿਸੇ ਤੇ ਭੀੜ ਮੁਸੀਬਤ ਬਣ ਗਈ ਆ, ਓਏ ਉਹਦੇ ਨਾਲ ਖਲੋ ਜਾ, ਓਏ ਉਹਨੂੰ ਇਹ ਦੱਸ, ਓ ਘਬਰਾ ਨਾ, ਡਰਨਾ, ਪਰਮੇਸ਼ਰ ਤੇਰੇ ਕੀ ਆ, ਅਸੀਂ ਵੀ ਤੇਰੇ ਲਈ ਕੀ ਕਰਾਂਗੇ? ਪ੍ਰਾਰਥਨਾ ਕਰਾਂਗੇ। ਹਰ ਕੰਮ ਵਿੱਚ ਤੂੰ ਕੀ ਪਾਏਗਾ? ਫਤਿਹ ਪਾਏਗਾ। ਸਭ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਜ਼ਰੂਰੀ ਨਹੀਂ ਪੈਸਾ ਨਹੀਂ ਹੈਗਾ ਤੇ ਮਦਦ ਹੀ ਨਹੀਂ ਕਰਨੀ, ਉਹਦੇ ਲਈ ਦੁਆ ਕਰ ਸਕਦੇ ਆ, ਦਿਨ ਰਾਤ ਮਿਹਨਤ ਕਰ ਸਕਦੇ ਆ। ਬਾਣੀ ਕੀ ਕੁਝ ਕਹਿ ਰਹੀ ਆ, ਪੜ੍ਹਦੇ ਨੇ ਆ।
ਇੱਕ ਦੂਏ ਨਾਲ ਪਿਆਰ ਕਰਨ ਤੋਂ ਬਿਨਾਂ
ਇੱਕ ਦੂਸਰੇ ਦੇ ਨਾਲ ਪਿਆਰ ਕਰਨ ਤੋਂ ਬਿਨਾਂ ਕਿਸੇ ਦੇ ਕਰਜ਼ਦਾਰ ਨਾ ਹੋ,
ਕਿਸੇ ਦੇ ਕਰਜ਼ਦਾਰ ਨਾ ਰਹੋ, ਕਿਉਂਕਿ ਜਿਹੜਾ ਇੱਕ ਦੂਏ ਨਾਲ ਪਿਆਰ ਕਰਦਾ ਹੈ,
ਜਿਹੜਾ ਇੱਕ ਦੂਸਰੇ ਨਾਲ ਪਿਆਰ ਕਰਦਾ ਹੈ, ਉਹ ਵਚਨ ਨੂੰ ਪੂਰਾ ਕਰਦਾ ਹੈ।
ਉਹਨੇ ਸ਼ਰ੍ਹਾ ਨੂੰ ਪੂਰਾ ਕੀਤਾ ਹੈ। ਇਹ ਭਈ ਜਨਾਹ ਨਾ ਕਰ,
ਨੰਬਰ ਦੋ ਵੀ ਜਨਾਹ ਨਾ ਕਰ।
ਖੂਨ ਨਾ ਕਰ,
ਨੰਬਰ ਦੋ ਤਿੰਨ ਫੋਨ
ਨਾ ਕਰ।
ਬਹੁਤ ਸਾਰੇ ਲੋਕ ਸੋਚਦੇ ਹੋਣਗੇ ਖੂਨ ਖਰੇ ਤੇਜ਼ ਹਥਿਆਰਾਂ ਦੇ ਨਾਲ ਹੀ ਹੋ ਸਕਦਾ ਆ, ਤਿੱਖੇ ਵਾਰਾਂ ਦੇ ਨਾਲ ਹੀ ਖੂਨ ਹੋ ਸਕਦਾ, ਕਿਸੇ ਦੀ ਹੱਤਿਆ ਕਰ ਸਕਦੇ ਆ। ਪਰ ਪਿਆਰਿਓ, ਤੁਸੀਂ ਆਪਣੇ ਬੋਲਾਂ ਦੇ ਦੁਆਰਾ ਵੀ ਕਿਸੇ ਦੀ ਹੱਤਿਆ ਕਰ ਸਕਦੇ ਜੇ। ਜੇਕਰ ਤੁਸੀਂ ਮਾੜਾ ਕਿਸੇ ਨੂੰ ਬੋਲ ਬੋਲੋਗੇ ਨਾ, ਉਹਦੇ ਦੁਆਰਾ ਵੀ ਤੁਸੀਂ ਕਿਸੇ ਦਾ ਖੂਨ ਕਰ ਸਕਦੇ ਜੇ। ਪਰਮੇਸ਼ਰ ਦੀ ਪਵਿੱਤਰ ਬਾਣੀ ਕਹਿ ਰਹੀ ਆ, ਕਹਾਵਤਾਂ ਦੀ ਪੁਸਤਕ ਦਾ ਬਾਰਾਂ ਅਧਿਆਇ ਤੇ ਅਠਾਰਾਂ ਆਇਤ, ਬਿਨ ਬੋਲਣ ਤੇ ਸੋਚਣ ਵਾਲੇ, ਬਿਨ ਬੋਲਣ ਤੇ ਸੋਚਣ ਤੇ ਸਮਝਣ ਵਾਲੇ ਦੀਆਂ ਗੱਲਾਂ ਤਲਵਾਰ ਜਿੰਨਾ ਕੀ ਕਰ ਦਿੰਦੀਆਂ ਨੇ। ਇਹ ਨਾ ਸੋਚਿਓ ਅਸੀਂ ਤੇਜ਼ ਹਥਿਆਰ ਦੇ ਨਾਲ ਕਿਸੇ ਦਾ ਖੂਨ ਕਰ ਸਕਦੇ ਹਾਂ, ਤਿੱਖੇ ਵਾਰਾਂ ਦੇ ਨਾਲ ਕਿਸੇ ਦਾ ਖੂਨ ਕਰ ਸਕਦੇ ਹਾਂ। ਅੱਜ ਯਾਦ ਰੱਖਿਓ, ਵਚਨ ਨੂੰ ਸਿੱਖ ਲਿਓ। ਤੁਸੀਂ ਬੋਲਾਂ ਦੇ ਦੁਆਰਾ ਜੇਕਰ ਤੁਸੀਂ ਮਾੜੇ ਬੋਲ ਬੋਲੋਗੇ, ਘਰ ਦੇ ਵਿੱਚ ਬੁਰੇ ਬੁਰੇ ਸ਼ਬਦਾਂ ਨੂੰ ਇਸਤੇਮਾਲ ਕਰੋਗੇ, ਤੇ ਬਾਣੀ ਦੱਸਦੀ ਆ, ਬਿਨ ਸੋਚਣ ਤੇ ਬੋਲਣ ਵਾਲੇ ਦੀਆਂ ਗੱਲਾਂ ਤਲਵਾਰ ਜਿੰਨਾ ਕੀ ਕਰ ਜਾਂਦੀਆਂ ਆ। ਆਪਣੇ ਬੋਲਣ ਦੇ ਦੁਆਰਾ ਕਿਸੇ ਦਾ ਨੁਕਸਾਨ ਕਰ ਸਕਦੇ ਜੇ। ਜੇਕਰ ਤੁਸੀਂ ਕਿਸੇ ਨੂੰ ਗਲਤ ਬੋਲਤਾ, ਤੁਹਾਡੇ ਬੋਲਣ ਦੇ ਦੁਆਰਾ ਕਿਸੇ ਦਾ ਨੁਕਸਾਨ ਹੋ ਸਕਦਾ, ਕਿਉਂਕਿ ਬਾਣੀ ਦੱਸਦੀ ਆ, ਮੱਤੀ ਦੀ ਅੰਜੀਲ ਉਹਦਾ ਅਠਾਰਾਂ ਅਧਿਆਇ ਤੇ ਸੱਤ ਆਇਤ, ਹਾਏ ਉਸ ਮਨੁੱਖ ਉੱਤੇ ਜਿਹਦੇ ਕਾਰਨ ਕਿਸੇ ਨੂੰ ਕੀ ਲੱਗਦੀ ਆ, ਹਾਏ ਲਾਹਨਤ ਹੈ ਜਿਹਦੇ ਦੁਆਰਾ ਕਿਸੇ ਦਾ ਖੂਨ ਹੋ ਗਿਆ। ਤੂੰ ਮਾੜਾ ਬੋਲਤਾ ਤੇ ਕਈ ਇਹੋ ਜਿਹੇ ਭਾਣੇ ਵਾਪਰੇ ਹੋਣਗੇ, ਤੁਸੀਂ ਵੇਖਦੇ ਹੋਵੋਗੇ ਕਿਸੇ ਨੇ ਮਾੜਾ ਮੋਟਾ ਜਾਂ ਘਰ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਸ਼ਬਦ ਮਾੜਾ ਮੋਟਾ ਕਹਿ ਦਿੱਤਾ ਤੇ ਉਹਨੇ ਕੀ ਲੈ ਲਿਆ ਫਾਹ। ਮਾੜਾ ਮੋਟਾ ਉਹਨੂੰ ਕੀ ਬੋਲ ਦਿੱਤਾ ਆ, ਸ਼ਬਦ ਬੋਲ ਦਿੱਤਾ ਆ, ਭਾਈ ਤੂੰ ਆਹ ਕੰਮ ਇਸ ਤਰ੍ਹਾਂ ਨਾ ਕਰਿਆ ਕਰ। ਉਹਦੇ ਸ਼ਬਦ ਬੋਲਣ ਦੇ ਨਾਲ ਹੀ ਉਹਨੇ ਕੀ ਲੈ ਲਿਆ, ਜੇਲ੍ਹ ਤੋਂ ਫਾਹ ਤੋਂ ਬਚ ਗਿਆ ਤੇ ਉਹਨੇ ਕੀ ਖਾ ਲਈ ਆ, ਦਵਾਈ। ਜੇ ਦਵਾਈ ਤੋਂ ਬਚ ਗਿਆ, ਉਹ ਕਿਸੇ ਬੱਸ ਗੱਡੀ ਦੇ ਥੱਲੇ ਆਣ ਕੇ ਮਰ ਗਿਆ, ਮਰ ਗਿਆ। ਸ਼ਬਦਾਂ ਦੇ ਦੁਆਰਾ ਕਿਸੇ ਦੀ ਕੀ ਹੋ ਗਈ ਆ, ਹੱਤਿਆ। ਤੇ ਬਾਣੀ ਨੇ ਆਪਣੇ ਦਾਸਾਂ ਦੇ ਨਾਲ ਵੀ ਗੱਲ ਕੀਤੀ ਆ, ਹਿਜ਼ਕੀਏਲ ਦੀ ਪੁਸਤਕ ਦੇ ਵਿੱਚ ਉਹ ਆਪਣੇ ਦਾਸਾਂ ਨੂੰ ਵੀ ਕਹਿੰਦਾ ਹੈ, ਜੇਕਰ ਤੂੰ ਕਿਸੇ ਦੇ ਗੁਨਾਹਾਂ ਤੋਂ ਉਹਨੂੰ ਚੁਕੰਨਿਆ ਨਹੀਂ ਕਰਦਾ ਤੇ ਕਹਿੰਦਾ ਤੇ ਖੂਨ ਦਾ ਬਦਲਾ। ਰੱਬ ਦੇ ਦਾਸਾਂ ਨੂੰ ਵੀ ਪਰਮੇਸ਼ਰ ਕਹਿ ਰਿਹਾ, ਕਹਿੰਦਾ ਜੇਕਰ ਉਹਨਾਂ ਦੇ ਗੁਨਾਹ ਤੋਂ ਉਹਨਾਂ ਨੂੰ ਚੁਕੰਨਿਆ ਨਹੀਂ ਉਹਨਾਂ ਨੂੰ ਨਹੀਂ ਤਾੜਦਾ, ਤੇ ਉਹਦੇ ਖੂਨ ਦਾ ਬਦਲਾ ਸਾਨੂੰ ਵੀ ਕਹਿੰਦੇ, ਜੇਕਰ ਨਹੀਂ ਨਾ ਤੂੰ ਡੱਕਦਾ, ਇਹਦਾ ਮਤਲਬ ਅਸੀਂ ਕੀ ਕਰ ਰਹੇ ਹਾਂ? ਜੇ ਅਸੀਂ ਗੁਨਾਹਾਂ ਤੋਂ ਕਿਸੇ ਨੂੰ ਨਹੀਂ ਡੱਕਦੇ, ਨਹੀਂ ਕਿਸੇ ਨੂੰ ਹਟਾਉਂਦੇ, ਤੇ ਇਹਦਾ ਮਤਲਬ ਦਾਸ ਵੀ ਕੀ ਕਰ ਰਿਹਾ ਹੈ? ਬੋਲਾਂ ਦੇ ਦੁਆਰਾ, ਬੋਲਾਂ ਦੇ ਦੁਆਰਾ, ਬੋਲਣ ਦੇ ਦੁਆਰਾ ਵੀ ਕਿਸੇ ਦੀ ਹੱਤਿਆ ਹੋ ਸਕਦੀ ਆ। ਅੱਜ ਆਪਣੇ ਸ਼ਬਦਾਂ ਤੇ ਧਿਆਨ ਦੇਈਏ, ਅੱਜ ਆਪਣੀ ਨਿਗਾਹ ਤੇ ਧਿਆਨ ਦੇਈਏ ਕਿ ਅਸੀਂ ਕਿਸ ਤਰ੍ਹਾਂ ਸੰਸਾਰ ਵਿੱਚ ਚੱਲ ਰਹੇ। ਨਵਾਂ ਸਾਲ ਆ ਗਿਆ ਤੇ ਨਵੇਂ ਕੱਪੜੇ ਪਾਏ ਆ, ਨਵੇਂ ਕੱਪੜੇ ਪਾ ਕੇ ਬਹੁਤ ਖੂਬ ਇੰਜੋਏ ਕੀਤਾ, ਪਰ ਆਪਣੀ ਆਦਤ ਬਦਲੀ। ਮੈਂ ਪਹਿਲਾਂ ਵੀ ਤਿੰਨ ਘੰਟੇ ਪ੍ਰਾਰਥਨਾ ਨਹੀਂ ਸੀ ਕਰਦੀ, ਤੇ ਨਵਾਂ ਸਾਲ ਜਦੋਂ ਦਾ ਚੜਿਆ ਨਾ, ਉਦੋਂ ਦੀ ਠੰਡ ਵੀ ਵੱਧ ਗਈ ਆ, ਤੇ ਅੱਠ ਵਜੇ ਤੱਕ ਕੀ ਨਹੀਂ ਛੱਡਿਆ। ਠੰਡ ਵੱਧ ਗਈ ਆ ਭਈ ਨਵੇਂ ਸਾਲ ਕਰਕੇ, ਤੇ ਉਦੋਂ ਬਾਅਦ ਬਿਸਤਰਾ ਨਹੀਂ ਛੱਡਿਆ। ਤੇ ਬਾਣੀ ਦੱਸਦੀ ਹੈ ਕਦੀ ਆਸ਼ੀਸ਼ ਨੂੰ ਪਾ ਨਹੀਂ ਸਕਦੇ। ਸਭ ਬੋਲਾਂਗੇ ਹਾਲੇਲੂਇਆ। ਰੋਮੀਆਂ ਅੱਠ ਦੇ ਪੈਂਤੀ ਆਇਤ ਬਿਆਨ ਕਰਦੀ ਆ, ਕੌਣ ਮੈਨੂੰ ਮਸੀਹ ਦੇ ਪ੍ਰੇਮ ਤੋਂ ਅੱਡ? ਕੌਣ? ਠੰਡ, ਕੋਈ ਬਿਮਾਰੀ, ਕੋਈ ਆਫਤ, ਇਹ ਤੇ ਇੱਕ ਬਹਾਨੇ ਆ। ਬਾਣੀ ਦੱਸਦੀ ਇਸ ਤਰ੍ਹਾਂ ਨਹੀਂ ਚੱਲਣਾ, ਸਹੀ ਢੰਗ ਨਾਲ ਚੱਲੇਗਾ ਤੇ ਬਰਕਤ ਨੂੰ ਪਾਵੇਂਗਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਬਾਣੀ ਕੀ ਸਮਝਾਉਣਾ ਕਰਦੀ, ਬੜੇ ਗੌਰ ਦੇ ਕੇ ਸੁਣਦੇ ਆ। ਨੰਬਰ ਇੱਕ ਆ, ਇੱਕ ਦੂਸਰੇ ਨਾਲ ਪਿਆਰ ਕਰੋ। ਨੰਬਰ ਦੋ, ਜਨਾਹ ਨਾ ਕਰੋ, ਜਨਾਹ ਵੇਖਣ ਨਾਲ ਵੀ ਹੋ ਸਕਦਾ। ਨੰਬਰ ਤਿੰਨ, ਖੂਨ ਨਾ ਕਰ। ਖੂਨ ਅਸੀਂ ਬੋਲਾਂ ਦੇ ਦੁਆਰਾ ਵੀ ਕਰ ਸਕਦੇ ਆ। ਅੱਜ ਆਪਣੀ ਬੋਲੀ ਤੇ ਧਿਆਨ ਦੇਣਾ ਹੈ, ਅੱਜ ਆਪਣੀ ਬੋਲੀ ਤੇ ਧਿਆਨ ਦੇਣਾ ਹੈ। ਕਿਸੇ ਵੇਲੇ ਝੱਟ ਮੂੰਹ ਚੋਂ ਕੇ ਨਿਕਲ ਆਉਂਦੀ ਆ। ਹਾਂਜੀ, ਕੀ ਨਿਕਲ ਆਉਂਦੀ ਆ? ਗਾਲ। ਉਹਦੇ ਉੱਤੇ ਹੀ ਪਈ ਆ ਨਾ, ਝੱਟ ਹੀ ਮੂੰਹ ਚੋਂ ਕੇ ਨਿਕਲ ਆਉਂਦੀ ਆ। ਤੁਹਾਡੇ ਸ਼ਬਦਾਂ ਦੇ ਦੁਆਰਾ ਕਿਸੇ ਦਾ ਨੁਕਸਾਨ ਹੋ ਗਿਆ ਤੇ ਤੁਹਾਨੂੰ ਉਹਦਾ ਹਰਜਾਨਾ ਭਰਨਾ ਪੈਣਾ ਆ। ਬਿਨ ਸੋਚਣ ਤੇ ਬੋਲਣ ਵਾਲੇ ਦੀਆਂ ਗੱਲਾਂ ਤਲਵਾਰ ਦੇ ਨਾਲ ਕੀ ਕਰਦੀਆਂ ਆ? ਕੰਮ ਕਰਦੀਆਂ ਆ। ਅੱਜ ਆਪਣੀ ਬੋਲੀ ਤੇ ਧਿਆਨ ਦੇਣਾ। ਬਾਣੀ ਕੀ ਕੁਝ ਕਹਿ ਰਹੀ? ਚਾਰ ਨੰਬਰ, ਚੋਰੀ ਨਾ ਕਰ, ਚੋਰੀ ਨਾ ਕਰ, ਲੋਭ ਨਾ ਕਰ।
ਚੋਰੀ ਨਾ ਕਰ, ਲੋਭ ਨਾ ਕਰ।
ਕਹਾਵਤਾਂ ਦੀ ਪੁਸਤਕ ਦਾ ਪੰਦਰਾਂ ਅਧਿਆਏ ਛੱਬੀ ਆਇਤ, ਬਾਣੀ ਦੱਸਦੀ ਹੈ ਲੋਭੀ, ਨਫੇ ਦਾ ਲੋਭੀ ਆਪਣੇ ਪਰਿਵਾਰ ਦੇ ਲਈ ਇੱਕ ਬਿਪਤਾ ਆ। ਨਫੇ ਦਾ ਲੋਭੀ ਆਪਣੇ ਪਰਿਵਾਰ ਦੇ ਲਈ ਇੱਕ ਬਿਪਤਾ ਆ। ਨਫਾ ਇੱਕ ਜਣਾ ਕਰੇਗਾ ਤੇ ਖਾਣਾ ਤੇ ਸਾਰੇ ਨੇ ਆ। ਕਹਿੰਦਾ ਨਫੇ ਦਾ ਲੋਭੀ ਆਪਣੇ ਪਰਿਵਾਰ ਦੇ ਲਈ ਕੀ ਹੋ? ਬਿਪਤਾ। ਇਹ ਨਹੀਂ ਕਮਾਈ ਕਰਨੀ ਨਹੀਂ ਆ, ਪਰ ਹਰਾਮਕਾਰੀ ਦੀ ਕਮਾਈ ਕਰਨੀ, ਬੁਰੇ ਕੰਮਾਂ ਦੀ ਕਮਾਈ ਕਰਨੀ, ਚੋਰੀ ਕਰਕੇ ਕਮਾਈ ਕਰਨੀ, ਠੱਗੀ ਮਾਰ ਕੇ ਕਮਾਈ ਕਰਨੀ, ਹੇਰਾ ਫੇਰੀ ਕਰਕੇ ਕਮਾਈ ਕਰਨੀ। ਕਹਿੰਦਾ ਇਹੋ ਜਿਹੀਆਂ ਹੇਰਾ ਫੇਰੀਆਂ, ਇਹੋ ਜਿਹੇ ਨਫੇ, ਕਹਿੰਦਾ ਤੈਨੂੰ ਪਚਣੇ ਨਹੀਂ ਆ।
ਬਾਣੀ ਦੱਸਦੀ ਆ, ਕਹਿੰਦਾ ਚੋਰੀ ਲੋਭ ਨਹੀਂ ਕਰਨਾ। ਨਫੇ ਦਾ ਲੋਭੀ ਆਪਣੇ ਪਰਿਵਾਰ ਦੇ ਲਈ ਕੀ ਆ? ਬਿਪਤਾ। ਚੋਰੀ ਕਰਕੇ ਲਿਆਊਗਾ, ਠੱਗੀ ਮਾਰ ਕੇ ਲਿਆਊਗਾ, ਹੇਰਾ ਫੇਰੀ ਕਰਕੇ ਲਿਆਊਗਾ, ਔਰ ਲੜਾਈ ਝਗੜੇ ਕਰਕੇ ਲਿਆਊਗਾ, ਨਫ਼ਰਤ ਨਾਲ ਲਿਆਊਗਾ। ਤੇ ਕਹਿੰਦਾ ਉਹ ਕਦੇ ਪੂਰੀ ਫਟਣੀ। ਜੇ ਪੂਰੀ ਫਟਣੀ ਤੇ ਇਮਾਨਦਾਰੀ ਦੀ ਕਮਾਈ ਨਾਲ ਹੀ ਪੂਰਾ ਫਟਣਾ ਆ। ਸਭ ਬੋਲਾਂਗੇ ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਬਾਣੀ ਕੀ ਕੁਝ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਲੋਭ ਨਾ ਕਰ, ਅਤੇ ਜੇ ਕੋਈ ਹੋਰ ਹੁਕਮ ਵੀ ਹੋਵੇ,
ਲੋਭ ਨਾ ਕਰ, ਜੇਕਰ ਕੋਈ ਹੋਰ ਹੁਕਮ ਵੀ ਹੋਵੇ,
ਤਾਂ ਸਭਨਾ ਦਾ ਤਾਤਪਰਜ ਐਨੀ ਗੱਲ ਵਿੱਚ ਹੈ।
ਕਹਿੰਦਾ ਸਭਨਾਂ ਦੀ ਆਗਿਆਕਾਰੀ ਹੁਕਮਾਂ ਦੀ ਇਸੇ ਤਰ੍ਹਾਂ ਕਰ। ਸਭ ਬੋਲਾਂਗੇ ਹਾਲੇਲੂਇਆ। ਆਗਿਆਕਾਰੀ ਵੀ ਚੋਰੀ ਕਰਨੀ, ਝੂਠ ਬੋਲਣਾ, ਇਹ ਆਗਿਆਕਾਰੀ। ਇਹ ਨਹੀਂ ਆਗਿਆਕਾਰੀ ਭਈ ਚੋਰੀ ਕਰ ਲੈਣੀ ਆ। ਹੁਕਮਾਂ ਦੀ ਪਾਲਣਾ ਕਰਨੀ ਆ, ਵਚਨ ਦੇ ਹੁਕਮਾਂ ਦੀ ਕੀ ਕਰਨੀ ਆ? ਪਾਲਣਾ ਕਰਨੀ ਆ। ਇਹ ਸਾਰੇ ਹੁਕਮਾਂ ਪਰਮੇਸ਼ਵਰ ਦੀ ਪਵਿੱਤਰ ਬਾਣੀ ਦੇ ਵਿੱਚ ਲਿਖੇ ਆ। ਕੂਚ ਦੀ ਪੁਸਤਕ ਵੀਹ ਅਧਿਆਇ ਘਰ ਜਾ ਕੇ ਪੜ੍ਹ ਸਕਦੇ ਜੇ। ਇਹ ਦਸ ਹੁਕਮਾਂ ਪਰਮੇਸ਼ਵਰ ਦੀ ਪਵਿੱਤਰ ਬਾਣੀ ਦੇ ਵਿੱਚ ਦਰਜ ਆ। ਤੇ ਪਿਆਰਿਓ, ਨਵੇਂ ਸਾਲ ਵਿੱਚ ਆਏ ਆ ਤੇ ਨਵੀਆਂ ਆਦਤਾਂ ਨੂੰ ਅਪਣਾਉਣਾ ਹੈ। ਪੁਰਾਣੀਆਂ ਆਦਤਾਂ ਆਪਣੇ ਜੀਵਨ ਵਿੱਚੋਂ ਕੀ ਕਰ ਦੇਣੀਆਂ ਨੇ? ਕੱਢ ਦੇਣੀਆਂ ਆ। ਪਹਿਲੋਂ ਹੋ ਸਕਦਾ ਵੀ ਮਾੜਾ ਮਾੜਾ ਜਿਹਾ ਕਿਤੇ ਬੁਰਾ ਵੇਖ ਲੈਣਾ ਸਾਂ, ਲੈਣੀ ਸਾਂ, ਪਰ ਨਵੇਂ ਸਾਲ ਵਿੱਚ ਇਹ ਵੀ ਸਾਡਾ ਬੁਰਾ ਵੇਖਣਾ ਕੀ ਹੋ ਜਾਣਾ ਚਾਹੀਦਾ ਆ। ਮਾੜੀ ਮੋਟੀ ਹੇਰਾ ਫੇਰੀ ਚੱਲਦੀ ਸੀ ਤੇ ਉਹ ਵੀ ਕੀ ਹੋਣੀ ਚਾਹੀਦੀ ਆ। ਇਹ ਸਾਰੇ ਪਾਪ ਸਾਡੇ ਜੀਵਨ ਚੋਂ ਕੀ ਹੋਣੇ ਚਾਹੀਦੇ ਆ? ਦੂਰ ਹੋਣੇ ਚਾਹੀਦੇ ਆ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਖੂਨ ਕਰਨਾ, ਖੂਨ ਤੇ ਖੂਨ ਕਿਸ ਤਰ੍ਹਾਂ ਕਰ ਸਕਦੇ? ਤਿੱਖੇ ਵਾਰਾਂ ਨਾਲ। ਹਾਂਜੀ, ਸਭ ਮਿਲ ਕੇ ਬੋਲਦੇ, ਕਿਸ ਤਰ੍ਹਾਂ ਕਰ ਸਕਦੇ ਜੀ? ਹਾਂਜੀ, ਬੋਲਣ ਦੇ ਨਾਲ ਵੀ ਤੁਸੀਂ ਕੀ ਕਰ ਸਕਦੇ ਜੀ? ਹਾਏ ਉਸ ਮਨੁੱਖ ਉੱਤੇ ਜਿਹਦੇ ਕਾਰਨ ਕਿਸੇ ਦੇ ਮਨ ਨੂੰ ਕੀ ਪਹੁੰਚੀ ਆ?
ਠੀਕ।
ਠੇਸ, ਲਾਹਨਤ, ਜਿਹਦੇ ਕਰਕੇ ਕਿਸੇ ਦੇ ਮਨ ਦੁੱਖ ਜਾਂਦਾ, ਜਿਹਦਾ ਮਨ ਕਿਸੇ ਵੇਲੇ ਦੁੱਖ ਜਾਂਦਾ, ਕਿਸੇ ਦੇ ਸ਼ਬਦ ਕਹਿਣ ਦੇ ਨਾਲ ਮਨ ਨੂੰ ਠੇਸ ਪਹੁੰਚ ਜਾਂਦੀ ਆ, ਉਹਨੂੰ ਚੰਗਾ ਮੰਨਿਆ ਗਿਆ। ਬਾਣੀ ਕਹਿੰਦੀ ਇਹ ਤੇਰੇ ਵਿੱਚ ਗੁਨਾਹ ਹੋਣਾ ਚਾਹੀਦਾ, ਇਹ ਪਾਪ ਹੋਣਾ ਚਾਹੀਦਾ। ਇਹ ਪਾਪ ਤੋਂ ਕੀ ਰਹਿਣਾ ਹੈ? ਦੂਰ ਰਹਿਣਾ ਹੈ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਵਚਨ ਦੀ ਕੀ ਕਰਨੀ ਹੈ? ਆਗਿਆਕਾਰੀ। ਹੁਕਮ ਮੰਨਣਾ ਕੁਰਬਾਨੀਆਂ ਚੜਾਉਣ ਨਾਲੋਂ ਕੀ ਹੈ? ਮੰਨਣ ਨਾਲ ਕੀ ਮਿਲਦੀਆਂ ਨੇ? ਬੇਮੁਖ ਹੋਣ ਨਾਲ ਕੀ ਮਿਲਦੇ ਆ? ਹਾਂ, ਅਸੀਂ ਕੀ ਕਰਨਾ ਹੈ? ਹੁਕਮਾਂ ਦੀ ਕੀ ਕਰਨੀ ਹੈ? ਪਾਲਣਾ।
ਜਦੋਂ ਪਾਲਣਾ ਕਰਾਂਗੇ, ਪਰਮੇਸ਼ਰ ਸਾਡੀਆਂ ਜ਼ਰੂਰਤਾਂ ਨੂੰ ਕੀ ਕਰੇਗਾ? ਹੁਣ ਤੁਸੀਂ ਕੀ ਪਾ ਲਿਆ? ਨਵਾਂ ਸੂਟ। ਵਚਨ ਨੂੰ ਪਹਿਨ ਲਿਆ, ਨਵਾਂ ਸੂਟ ਪਾ ਲਿਆ, ਤੇ ਨਵਾਂ ਸੂਟ ਪਾ ਕੇ ਤੇ ਝੋਲੀ ਵਿੱਚ ਹੁਣ ਕੀ ਪਾ ਲੈਣੀ ਆ? ਸਬਜੀ। ਤੇ ਸਬਜੀ ਨਾਲ ਸੂਟ ਕੀ ਹੋ ਸਕਦਾ? ਦਾਗੀ। ਉਹ ਪਾਪ ਆ, ਜੇਕਰ ਦੁਬਾਰਾ ਚੱਲ ਕੇ ਤੁਹਾਡੀ ਜ਼ਿੰਦਗੀ ਚ ਆ ਗਿਆ, ਚਿੱਟੇ ਸੂਟ ਤੇ ਦਾਗ ਲੱਗਾ, ਇਸੇ ਤਰ੍ਹਾਂ ਤੁਹਾਡੀ ਜ਼ਿੰਦਗੀ ਵਿੱਚ ਫੇਰ ਉਹ ਕੀ ਹੋ ਜਾਵੇਗਾ? ਦਾਗ ਲੱਗ। ਚਿੱਟਾ ਸੂਟ ਪਾਇਆ ਤੇ ਝੋਲੀ ਚ ਕੀ ਪਾ ਲਿਆ? ਬਾਹਰ ਜਾ ਕੇ ਚਰਚ ਤੋਂ ਬਾਅਦ ਫੇਰ ਸਾਡੀਆਂ ਹੇਰਾ ਫੇਰੀਆਂ ਹੋਈ, ਚੋਰੀਆਂ ਉਹੀ, ਨਸ਼ੇਬਾਜ਼ੀਆਂ ਉਹੀ, ਹਰਾਮਕਾਰੀਆਂ ਉਹੀ, ਹਰ ਬੋਲ ਚਾਲਾ ਉਹੀ, ਵੇਖਣਾ ਉਹੀ ਆ, ਚੱਲਣਾ ਉਹੀ ਆ, ਫਿਰਨਾ ਉਹੀ ਆ, ਸੁਭਾਅ ਉਹੀ ਆ। ਫਿਰ ਸਾਡੇ ਵਿੱਚ ਕੋਈ ਬਦਲਾਅ ਹੈਗਾ? ਕਹਿੰਦਾ ਸਾਡਾ ਸੁਭਾਅ ਕਿਹੋ ਜਿਹਾ ਹੋਣਾ ਚਾਹੀਦਾ? ਪ੍ਰਭੂ ਯਿਸੂ ਮਸੀਹ ਜਿਹਾ। ਤੇ ਉਹਦਾ ਸੁਭਾਅ ਚੰਗਾ ਸੀ, ਉਹਨੇ ਕਿਸੇ ਦੇ ਮਨ ਨੂੰ ਕੀ ਨਹੀਂ ਪਚਾਈ। ਉਹਦੇ ਬੋਲਾਂ ਤੋਂ ਸਗੋਂ ਹਰੇਕ ਜਨ ਕੀ ਹੋ ਗਿਆ? ਤੁਸੀਂ ਔਰ ਮੈਂ ਵੀ ਬਚਾਏ ਉਹਦੇ ਬੋਲਾਂ ਦੇ ਦੁਆਰਾ। ਇਸੇ ਤਰ੍ਹਾਂ ਸਾਡੇ ਬੋਲਾਂ ਦੇ ਦੁਆਰਾ ਕੋਈ ਬਚਣਾ ਚਾਹੀਦਾ ਹੈ। ਤੇ ਕੀ ਪਾ ਲਿਆ ਅੱਜ ਨਵਾਂ? ਕੀ ਪਾ ਲਿਆ? ਨਵਾਂ ਹੀ ਸੂਟ। ਤੇ ਨਵੇਂ ਸੂਟ ਵਿੱਚ ਹੁਣ ਕੀ ਪਾਉਣੀ ਆ? ਹੈਂ? ਸਬਜੀ, ਚੌਲ, ਹਾਂਜੀ, ਬਰਕਤਾਂ ਪਾਉਣੀਆਂ ਆ। ਸਭ ਬੋਲਣ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਹੁਣ ਪਾਪ ਇਸ ਝੋਲੀ ਵਿੱਚ ਕੋਈ ਪੈਣਾ ਚਾਹੀਦਾ, ਦਾਗ ਨਹੀਂ ਸਾਡੇ ਜੀਵਨ ਵਿੱਚ ਕੋਈ ਰਹਿਣਾ ਚਾਹੀਦਾ। ਨਵੇਂ ਬਣ ਗਏ ਆ, ਨਵੇਂ ਬਣ ਕੇ ਤੇ ਆਸ਼ੀਸ਼ਾਂ ਨੂੰ ਪ੍ਰਾਪਤ ਕਰਨਾ ਹੈ। ਔਰ ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ, ਪੜ੍ਹੇ ਸੁਣੇ ਜਾਣ ਵਾਲੇ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ ਰੱਬ ਦੇ ਦਾਸਾਂ ਨੂੰ ਮੇਰੇ ਵੱਲੋਂ ਪਿਆਰ ਭਰੀ।